ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਬੁੱਟਰ, ਬਾਈ ਕੋਲ ਦੋ ਗਾਵਾਂ ਸੂਈਆਂ ਵੀਆਂ। ਠੀਕ ਹੈ ਜੀ, ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ, ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਣੇ ਜਾਣਕਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਨਾਮ?
ਨਾਮ ਟੀਨਾ ਜੀ, ਆਪਾਂ ਨੂੰ ਬੈਟਰਿੰਗ ਵਾਲਾ ਕਹਿੰਦੇ ਆ, ਟੀਨਾ ਪਿੰਡ।
ਠੀਕ ਹੈ ਜੀ।
ਹਾਂਜੀ।
ਪਿੰਡ?
ਹਾਂ, ਪਿੰਡ ਬੁੱਟਰ ਕਲਾਂ ਜੀ।
ਜ਼ਿਲ੍ਹਾ?
ਜਿਲਾ ਮੋਗਾ ਜੀ।
ਠੀਕ ਹੈ, ਪਹਿਲੀ ਵੈੜ ਦੀ ਦੱਸੋ ਜਾਣਕਾਰੀ।
ਪਹਿਲੀ ਵਾਰ ਸੂਈ ਵੀ ਆ ਜੀ, ਇਹ ਤੀਜੇ ਸੂਏ ਜੀ।
ਠੀਕ ਹੈ ਜੀ।
ਹਾਂਜੀ।
ਕਿੰਨੇ ਕੁ ਦਿਨ ਹੋਏ ਸੂਈ ਨੂੰ?
ਇਹ ਕੱਲ ਸੂਈ ਆ ਜੀ।
ਕੱਲ ਸੂਈ ਹੈ।
ਹਾਂਜੀ, ਮਗਰ ਵੱਛੀ ਆ ਜੀ ਇਹਦੇ।
ਠੀਕ ਹੈ, ਤੇ ਰੇਟ?
ਰੇਟ ਦਾ ਫੋਨ ਤੇ ਕਰ ਲਾਂਗੇ।
ਰੇਟ ਫੋਨ ਤੇ?
ਹਾਂਜੀ।
ਬਾਕੀ ਵੱਡੀ ਵੀਡੀਓ 'ਚ ਦੱਸਿਆ ਭਰਾ।
ਹਾਂਜੀ।
ਲੋ ਭਰਾ, ਚੈੱਕ ਕਰ ਸਕਦੇ ਹੋ। ਆਹ ਵੱਛੀ ਹੈ ਜੀ ਇਹਦੀ ਮਗਰ?
ਹਾਂਜੀ।
ਠੀਕ ਹੈ ਜੀ। ਲੋ ਭਰਾ, ਚੈੱਕ ਕਰ ਸਕਦੇ ਹੋ, ਸਿੰਗ ਜ਼ਰੂਰ ਹੈਗੇ ਆ। ਲੇਵਾ ਠੀਕ ਹੈ ਜੀ, ਲੇਵਾ ਕੰਮ ਬਹੁਤ ਵਧੀਆ, ਸੋਹਣਾ ਸੁਨੱਖਾ।
ਮਾਰਦੀ।
ਬਾਕੀ ਵੱਡੀ ਵੀਡੀਓ ਤੇ ਤੋਰਾ ਤਾਰਾ। ਹਾਂਜੀ ਬਾਈ, ਦੂਜੀ ਵੈੜ ਦੀ ਦੱਸੋ ਜਾਣਕਾਰੀ।
ਦੂਜੀ ਵਾਰ ਜਰਸੀ ਆ ਜੀ।
ਹਾਂਜੀ।
ਇਹ ਦੂਜੇ ਸੂਏ ਸੂਈ ਆ, ਇਹਨੂੰ 5-6 ਦਿਨ ਹੋ ਗਏ ਸੂਈ ਨੂੰ, ਇਹਦੇ ਮਗਰ ਵੀ ਵੱਛੀ ਆ ਜੀ।
ਇਹਦੇ ਮਗਰ ਵੱਛੀ ਹੈ ਜੀ?
ਹਾਂਜੀ।
ਲੋ ਭਰਾ, ਆਹ ਵੱਛੀ ਇਹਦੇ ਮਗਰ ਬਹੁਤ ਸੋਹਣੀ। ਠੀਕ ਹੈ ਜੀ, ਮਾੜੇ ਫੇਸ ਦਿਖਾ ਦਿਓ ਇਹਦਾ।
ਲਓ ਜੀ, ਦੇਖ ਲਓ, ਫੇਸ ਕੁਆਲਿਟੀ ਤਾਂ ਪੂਰੀ ਚੰਗੀ ਹੈ।
ਠੀਕ ਹੈ ਜੀ, ਇਹਦਾ ਰੇਟ?
ਇਹਦਾ ਰੇਟ ਵੀ ਫੋਨ ਤੇ ਕਰ ਲਾਂਗੇ।
ਫੋਨ ਤੇ ਕਰੋਗੇ? ਜਾਇਜ਼ ਹੋਊਗਾ ਜੀ?
ਹਾਂਜੀ, ਜਾਇਜ਼ ਜੀ।
ਲੋ ਭਰਾ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਪਿੰਡ ਬੁੱਟਰ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਮੋਗਾ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ ਚ। Okay, bye.